ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਖੁਸ਼ਬਾਸ਼ ਰੱਖੇ।
ਕਲਾ ਚ ਰੱਖੇ,
ਸਾਡੀਆਂ ਦੁਆਵਾਂ, ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ ਤੇ ਹਮੇਸ਼ਾ ਜਿੱਥੇ ਵੀ ਰਹੋ ਹੱਸਦੇ ਵਸਦੇ ਰਹੋ ਤੇ ਆਪਾਂ ਆਪਣੀ ਸਾਰੀ ਸੰਗਤ ਦਾ welcome ਕਰਦੇ ਹਾਂ ਜੀ ਆਪਣੇ ਚੈਨਲ Reaction ਤੇ।
ਜੀ। Wah Punjabi
ਤੇ ਆਪਾਂ ਜੀ ਗੁਰਦੀਪ ਮਾਨ ਦੀਆਂ, ਗੁਰਦੀਪ ਮਾਨ ਹੀ ਗੁਰਦੀਪ Manaliya, ਸੌਰੀ, ਪਹਿਲੇ ਵੀ ਇਹਦੀਆਂ ਵੀਡੀਓ ਦੇਖੀਆਂ, ਬਹੁਤ ਜ਼ਬਰਦਸਤ ਵੀਡੀਓ ਨੇ ਜੀ। ਅੱਜ ਫਿਰ ਆਪਾਂ ਇਹਨਾਂ ਦੀ ਦੇਖਣ ਜਾ ਰਹੇ ਹਾਂ ਜੀ ਇੱਕ ਵੀਡੀਓ Tehsildar Saab.
Tehsildar Saab, ਅੱਜ ਉਹਦੀ ਖੈਰ ਹੈ
Tehsildar Saab ਜੀ, ਅੱਜ ਵਾਕਈ ਤਹਿਸੀਲਦਾਰ ਸਾਹਿਬ ਦੀ ਖੈਰ ਨਹੀਂ ਹੈਗੀ। ਤੇ ਵੇਖਦੇ ਹਾਂ ਜੀ ਪਹਿਲੇ ਤਹਿਸੀਲਦਾਰ ਸਾਹਿਬ ਦੇ ਨਾਲ ਕੀ ਬਣਦਾ, ਬਾਕੀ ਗੱਲਾਂ ਫਿਰ ਆਪਾਂ ਐਂਡ ਵਿੱਚ ਕਰਦੇ ਹਾਂ।
ਆ ਤਹਿਸੀਲਦਾਰਾਂ ਦਾ ਰੌਲਾ ਰੱਪਾ ਜਿਹਾ ਚੱਲਦਾ, ਦੇਖੋ ਜੀ ਇਹਦੇ ਬਾਰੇ ਤਾਂ ਨਹੀਂ ਮੈਨੂੰ ਪਤਾ ਕੀ ਸਹੀ ਹੈ ਕੀ ਗਲਤ ਹੈ, ਪਰ ਤੁਹਾਡੀ ਜਨਰਲ ਨੌਲੇਜ ਲਈ ਦੱਸ ਦਈਏ, ਵੈਸੇ ਸਾਰਿਆਂ ਨੂੰ ਪਤਾ ਹੀ ਹੋਊ ਵੀ ਤਹਿਸੀਲਦਾਰ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਹੁੰਦੇ ਨੇ ਆਪਣੇ ਭੰਡਾਰੀ ਸਾਹਿਬ ਵਰਗੇ, ਵੀ ਜਿਹੜੇ ਇਹਨਾਂ ਨੂੰ ਜਾਣਦੇ ਉਹਨਾਂ ਨੂੰ ਪਤਾ ਹੀ ਹੋਊਗਾ ਵੀ ਇਹਨਾਂ ਦੇ ਦਫ਼ਤਰ ਦਾ ਮਾਹੌਲ ਸੱਚੀ ਭੰਡਾਰੇ ਵਰਗਾ ਹੁੰਦਾ ਸੀ। ਇੱਥੇ ਬੈਠੋ ਰਾਜੇ, ਇੱਥੇ ਬੈਠੋ, ਤੁਹਾਡਾ ਹੋ ਜਾਊਗਾ ਕੰਮ। ਮਤਲਬ ਇੰਨਾ ਸਾਫ਼ ਸੁਥਰਾ ਕੰਮ, ਬੰਦੇ ਨੂੰ ਫੀਲ ਹੀ ਨਹੀਂ ਸੀ ਹੁੰਦਾ ਵੀ ਸਰਕਾਰੀ ਕੰਮ ਕਰਾਉਣਾ ਹੈ ਕੋਈ। ਤੇ ਦੂਜੇ ਹੁੰਦੇ ਨੇ ਟੈਵਰਨ ਵਰਗੇ, ਆਪਣੇ ਹਾਤੇ ਵਰਗੇ। ਇਹਨਾਂ ਦੇ ਦਫ਼ਤਰ 'ਚ ਹਾਤੇ ਵਾਲੀ ਵਾਈਬ ਹੁੰਦੀ ਆ, ਖਾਲੀ ਗਲਾਸ ਪੰਜ ਰੁਪਏ, ਜੇ ਬੱਤ ਜਿਉਂ ਢਾਈ ਸੌ ਰੁਪਿਆ ਉਲਟੀ ਦਾ। ਮਤਲਬ ਕੋਈ ਚੀਜ਼ ਬਾਹਰੋਂ ਨਹੀਂ ਲਿਆਉਣ ਦੇਣੀ, ਇਹਨਾਂ ਦੀ ਮਰਜ਼ੀ ਚੱਲੂਗੀ। ਇਹ ਅੱਧੇ ਇਹ ਵੀ ਹੁੰਦੇ ਨੇ। ਸੋ ਮੈਨੂੰ ਲੱਗਦਾ ਜੀ ਸਕੂਲ ਸਕੂਲ ਦਾ ਫਰਕ ਹੁੰਦਾ ਹੋਊ। ਕਈ ਤਾਂ ਪੜ੍ਹੇ ਨੇ ਜਿਹੜੇ ਆਪਦੇ ਸਹੀ ਸਰਵ ਕਰ ਰਹੇ ਨੇ, ਉਹ ਹੁੰਦਾ ਵੀ ਸਿੱਖਣ ਲਈ ਆਓ ਤੇ ਸੇਵਾ ਲਈ ਜਾਓ, ਇਹ ਸਹੀ ਸਰਵ ਕਰਦੇ ਨੇ ਭੰਡਾਰੀ ਸਾਹਿਬ ਵਰਗੇ, ਇਹ ਸਕੂਲਾਂ ਦੇ ਪੜ੍ਹੇ ਹੋਣਗੇ। ਦੂਜੇ ਮੈਨੂੰ ਲੱਗਦਾ ਟੈਵਰਨ ਵਾਲੇ ਇਹ 'ਚ ਪੜ੍ਹੇ ਹੁੰਦੇ ਨੇ ਵੀ ਦੇਖਣ ਲਈ ਆਓ ਤੇ ਜਾ ਕੇ ਸੇਵਾ ਕਰਾਓ। ਸੋ ਤਹਿਸੀਲਦਾਰ ਨਾ ਤੁਸੀਂ ਦੇਖਿਓ ਵੀ ਜਦੋਂ ਇਹ ਨਵਾਂ ਨਵਾਂ ਜੁਆਇਨ ਕਰੂ ਕੋਈ ਵੀ, ਇਹ ਸਕੂਟਰ ਤੇ ਹੁੰਦੇ ਨੇ ਅੱਗੇ, ਹਰਾ ਜਿਹਾ ਸਕੂਟਰ ਹੁੰਦਾ ਇਹਨਾਂ ਕੋਲੇ, ਸਲੇਟੀ ਰੰਗੇ ਜੇ ਜਾਂ ਚੇਤਕ ਜਾਂ ਵੈਸਪਾ, ਕੋਈ ਐਵੇਂ ਦਾ ਸਕੂਟਰ ਹੋਊਗਾ। ਤਿੰਨ ਕੁ ਮਹੀਨਿਆਂ 'ਚ ਇਹ ਬਰਨਾ ਲੈ ਲੈਂਦੇ ਨੇ। ਸੋ ਜਿਹੜੇ ਇਹਨਾਂ ਕੋਲ ਰਜਿਸਟਰੀਆਂ ਕਰਾਉਣ ਆਏ ਹੁੰਦੇ ਨੇ ਉਹ ਸਾਈਕਲ ਤੇ ਹੋ ਜਾਂਦੇ। ਪਤਾ ਨਹੀਂ ਪਤੰਦਰ ਕਿਹੜੀ ਸ਼ਾਕਲਾਕ ਬੂਮ ਬੂਮ ਵਾਲੀ ਪੈਨਸਲ ਲਈ ਫਿਰਦੇ ਨੇ, ਜੋ ਬਾਹ ਦਿੰਦੇ ਨੇ ਉਹੀ ਬਾਹਰ ਨਿਕਲਦਾ ਤੇ ਦੂਜਾ ਬੰਦਾ ਗੈਟ ਆਊਟ। ਸੋ ਕਿਉਂਕਿ ਤਹਿਸੀਲਦਾਰਾਂ ਦੇ ਹੱਥ ਜਾਸੀ ਆ ਇਹ, ਰੱਬ ਨੇ ਕੋਈ ਦੇ ਕੇ ਭੇਜਿਆ, ਇਹਨਾਂ ਨੇ ਕਿਸੇ ਦੇ ਕਿਰਪਾਨ ਥੋੜੀ ਮਾਰਨੀ ਆ, ਇਹਨਾਂ ਨੇ ਤਾਂ ਇੱਕ ਨਾਂ ਚੌਂਕੜ ਦਲੈਂਕੜ ਬਦਲੀ ਤੇ ਦਲੈਂਕੜ ਦੈਂਕੜ ਹੋ ਜਾਂਦੀ ਆ। ਸੁੱਚਾ ਸਿੰਘ ਦਾ ਕੁੱਜਾ ਸਿੰਘ ਬਣਾਤਾ, ਸਾਰਾ ਟੱਬਰ ਕੁੱਜੇ ਚ ਪਾਉਣ ਵਾਲਾ ਹੀ ਕਰ ਦਿੰਦੇ ਆ। ਸੋ ਪੁਲਿਸ ਦਾ ਥੋੜੀ ਜਿਹੀ ਬਦਨਾਮ ਵੱਧ ਆ, ਅਸਲੀ ਪੇਚਾ ਤਾਂ ਇਹਨਾਂ ਨਾਲ ਪਿਆ ਵਾਲਾ ਮਾੜਾ ਭਰਾਵੋ। ਮੈਨੂੰ ਕਦੇ ਕਦੇ ਐਂ ਲੱਗਦਾ ਹੁੰਦਾ ਵੀ ਜਿਹੜੇ ਇਹ ਦੂਜੇ ਨੰਬਰ ਵਾਲੇ ਤਹਿਸੀਲਦਾਰ ਨੇ, ਪੰਜਾਹ ਪਰਸੈਂਟ ਦੂਜੇ ਕਹਿੰਦੇ ਆਪਾਂ, ਜੇ ਇਹਨਾਂ ਦੀ ਕਿਤੇ ਨਾ ਆਪਣੇ ਸੋਲਜਰ ਬਾਈਆਂ ਵਾਂਗੂ ਲੇਹ ਲਦਾਖ ਬਾਰਡਰਾਂ ਤੇ ਡਿਊਟੀ ਲੱਗਿਆ ਕਰਦੀ ਤਾਂ ਇਹਨਾਂ ਨੇ ਨਾ ਲੈ ਦੇ ਕੇ ਅੱਧਾ ਲਦਾਖ ਵੀ ਚੀਨ ਨੂੰ ਦੇ ਦੇਣਾ ਸੀ। ਹੁਣ ਦੇਖ ਲਈ, ਇਹਨਾਂ ਨੇ ਕਹਿਣਾ ਸੀ ਜੀ ਖੇਵਟ ਨੰਬਰ ਪੜੋ ਸਰ, ਅੱਧੇ ਨੰਬਰ ਤਾਂ ਤਰੁੰਗਲਾ ਪਾਸ ਦੇ ਚਾਈਨਾ 'ਚ ਬੋਲਦੇ ਨੇ। ਇਹ ਕੁਝ ਵੀ ਕਰ ਸਕਦੇ ਨੇ ਯਾਰ ਜਿਹੜੇ ਪੰਜਾਹ ਪਰਸੈਂਟ ਦੂਜੇ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸੋ ਸਾਰੇ ਨਾ ਆਪਦੇ ਤੇ ਲੈ ਜਾਓ। ਦੇਖੋ ਜੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਆਪਣਾ ਤਹਿਸੀਲਦਾਰ ਨਾ ਵਾਹ ਪੈਂਦਾ ਹੀ ਪੈਂਦਾ, ਤੁਸੀਂ ਕਿਤੇ ਮਰਜ਼ੀ ਭੱਜ ਲਓ। ਮਤਲਬ ਚਲੋ ਜੱਟ ਜ਼ਿਮੀਂਦਾਰ ਦਾ ਤਾਂ ਖੈਰ ਸਾਲ ਚ ਐ ਨਹੀਂ ਪਤਾ ਕਿੰਨੀ ਵਾਰੀ ਪੈ ਜਾਣੀ, ਹਰੇਕ ਬੰਦੇ ਦਾ ਜ਼ਿੰਦਗੀ 'ਚ ਇੱਕ ਵਾਰੀ ਤਹਿਸੀਲਦਾਰ ਨਾ ਵਾਹ ਪੈਣਾ ਹੀ ਪੈਣਾ।
ਪੈਣਾ ਹੀ ਪੈਣਾ।
ਸਾਡੇ ਏਰੀਏ 'ਚ ਵੀ ਪੁਰਾਣੇ ਬੁੜੇ ਦੱਸਦੇ ਨੇ ਵੀ ਇੱਕ ਤਹਿਸੀਲਦਾਰ ਹੁੰਦਾ ਸੀਗਾ, ਉਹਨੇ ਨਾ ਦਾੜੀ ਬੰਨ੍ਹ ਕੇ ਰੱਖਣੀ, ਉਹਦਾ ਇਸ਼ਾਰਾ ਹੁੰਦਾ ਸੀ ਵੀ ਜਦੋਂ ਉਹਦੇ ਦਫ਼ਤਰ 'ਚ ਜਾਇਆ ਉਹ ਜਿੰਨੀ ਵਾਰੀ ਉਹਨੇ ਦਾੜੀ ਦੀ ਜਾਲੀ ਖਿੱਚ ਲਈ ਉਨੇ ਹਜ਼ਾਰ ਰੁਪਏ ਲਊਗਾ।
ਵੀ ਮਤਲਬ ਇੱਕ ਵਾਰੀ ਖਿੱਚ ਲਈ ਦਸ ਹਜ਼ਾਰ, ਦੋ ਵਾਰੀ ਖਿੱਚ ਲਈ ਵੀਹ ਹਜ਼ਾਰ। ਮੈਂ ਇਹਦਾ ਕੋਡ ਵਰਡ ਸੀ, ਬੋਲਦਾ ਨਹੀਂ ਸੀ ਪਤੰਦਰ, ਬਹੁਤ ਦਿਮਾਗੀ ਬੰਦਾ ਸੀ। ਚਲੋ ਜੀ, ਆਪਣੇ ਜਿਹੜੇ ਵੱਡੇ ਭਰਾ ਹੁੰਦੇ ਨੇ, ਇਹ ਜਦੋਂ ਥੋੜੇ ਜਿਹੇ ਉਮਰ ਜੀ ਸੰਭਾਲਣ ਲੱਗਣੇ, ਜ਼ਿੰਮੇਵਾਰੀ ਸਾਂਭਣ ਨੂੰ ਕਾਹਲੇ ਜਿਹੇ ਹੁੰਦੇ ਨੇ ਵੀ ਮੈਨੂੰ ਫੜਾਓ ਮੁਖਤਿਆਰੀ। ਸਾਡੇ ਇੱਕ ਵਾਹਣ ਦੀ ਰਜਿਸਟਰੀ ਕਰਾਉਣੀ ਸੀ, ਇਹਦੇ ਕੰਨਾਂ ਤੇ ਭਰਾਵਾ ਸਵਰਾਜ ਸਵਾਰ ਹੋਇਆ ਵਾ, ਕਹਿੰਦਾ ਕਰਪਸ਼ਨ ਫ੍ਰੀ ਮੈਂ ਸ਼ੁਰੂ ਕਰੂੰ, ਮੈਂ ਆਪੇ ਕਰਾਉਂ, ਤੁਸੀਂ ਨਹੀਂ ਟੱਬਰ ਨੇ ਵਿੱਚ ਆਉਣਾ। ਉਹ ਸਾਡੇ ਘਰਦਿਆਂ ਨੇ ਇਹਨੂੰ ਬਥੇਰਾ ਸਮਝਾ ਕੇ ਭੇਜਿਆ, ਕਹਿੰਦੇ ਤੇਰੇ ਕੋਲੇ ਜਿੰਨੀ ਵਾਰੀ ਦਾੜੀ ਦੀ ਜਾਲੀ ਖਿੱਚਤੀ ਉੱਨੀ ਹਜ਼ਾਰ ਰੁਪਇਆ ਦੇ ਕੇ ਕੰਮ ਨਿਬੇੜੇ ਹੀ, ਕੰਮ ਨਾਲ ਲਿਜਾ ਦੀ, ਇਹਦੇ ਲਜਾਏ ਵੇ ਸੂਤ ਨਹੀਂ ਆਏ। ਇਹ ਕਿੱਥੇ ਮੰਨੇ। ਜਦੋਂ ਭਾਈ ਇਹ ਉਹਦੇ ਦਫ਼ਤਰ 'ਚ ਗਿਆ ਸਾਡੇ ਵਾਲਾ ਵੱਡਾ ਖਾਨੀ ਦਾ, ਤਹਿਸੀਲਦਾਰ ਸਾਹਿਬ ਨੇ ਪਹਿਲਾਂ ਬੰਦੇ ਵੱਧ ਭੁਗਤਾਤੇ ਸੀ, ਜਾਲੀ ਜੀ ਖਿੱਚ ਖਿੱਚ ਖੋਲ ਕੇ ਦੁਬਾਰੇ ਬੰਨਣ ਲੱਗ ਗਿਆ। ਸਾਡੇ ਵਾਲਾ ਵੱਡਾ ਦਫ਼ਤਰ ਤੋਂ ਬਾਹਰ ਆ ਕੇ ਘਰੇ ਫੋਨ ਲਾ ਕੇ ਕਹਿੰਦਾ, ਪਾਪਾ ਮੈਨੂੰ ਤਾਂ ਲੱਗਦਾ ਤਹਿਸੀਲਦਾਰ ਕੀਲਾ ਲੈ ਕੇ ਜਾਊ, ਕਹਿੰਦਾ ਜਾਲੀ ਸਾਰੀ ਖੋਲੀ ਬੈਠਾ। ਹੁਣ ਤਾਏ ਵਰਗੇ ਆਪਣੇ ਚੱਲ ਸਿਆ- ਸਿਆਣੇ ਸਮਝਦਾਰੀ ਹੁੰਦੇ ਅਗਲਾ, ਉਹ ਕਹਿੰਦੇ ਤੂੰ ਇੱਕ ਵਾਰੀ ਇਹਦੇ ਨਾਲ ਪਰਦੇ ਜਿਹੇ ਨਾਲ ਗੱਲ ਕਰਕੇ ਪੁੱਛ ਲੈ ਵੀ ਕਿੰਨੇ ਲੈਣਾ, ਵੀ ਕੰਮ ਅੱਜ ਕਰਾ ਕੇ ਮੁੜੀ, ਵੀ ਜੇ ਇਹਨੇ ਉਲਝਾ ਲਿਆ ਕੰਮ, ਇਹ ਟੇਢਾ ਬਹੁਤ ਆ ਬੰਦਾ, ਇਹ ਪੈਸੇ ਲਏ ਦੇ ਬਿਨਾਂ ਕੰਮ ਕਰਦਾ ਹੀ ਨਹੀਂ। ਉਹ ਕਿੱਥੇ ਕੰਨ ਲਾਵੇ, ਉਹ ਸਾਡੇ ਵਾਲਾ ਡੰਨਾ ਹਜ਼ਾਰੇ ਬਣਿਆ ਫਿਰੇ, ਕਹਿੰਦਾ ਨਾ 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 ਨਾ, ਕਰਪਸ਼ਨ ਫ੍ਰੀ ਤਾਂ ਮੈਥੋਂ ਸ਼ੁਰੂ ਹੋਊ, ਇੱਥੋਂ ਮੈਂ ਕਰੂੰ। ਕਹਿੰਦਾ ਨਾ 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 ਨਾ, ਕਹਿੰਦਾ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਆਪੇ ਨਿਬੇੜੂ। ਜਾ ਕੇ ਉਹਨੂੰ ਕਹਿੰਦਾ, ਤਹਿਸੀਲਦਾਰ ਨੂੰ ਕਹਿੰਦਾ, ਦੇਖੋ ਸਰ, ਮੈਨੂੰ ਤੁਹਾਡਾ ਕੋਡ ਵਰਡ ਪਤਾ ਵੀ ਤੁਸੀਂ ਜਾਲੀ ਜੀ ਖਿੱਚ ਕੇ ਪੈਸੇ ਮੰਗਦੇ ਹੋ ਹਜ਼ਾਰ, ਕਹਿੰਦਾ ਮੇਰੇ ਮੂਹਰੇ ਚਾਹੇ ਤੁਸੀਂ ਕੇਸੀ ਨਾ ਆਇਓ, ਸਿਰ ਵੀ ਖੋਲ ਲਿਆਓ, ਮੈਂ ਪੰਜੀ ਨਹੀਂ ਦੇਣੀ। ਹਰਖ ਗਿਆ ਭਰਾਵਾ, ਤਹਿਸੀਲਦਾਰ ਇੰਨੀ ਕਿੱਥੇ ਸੁਣਦਾ। ਕਹਿੰਦਾ ਕੋਈ ਨਹੀਂ, ਫਿਰ ਤੇਰੇ ਭਾਪੇ ਉਹਨਾਂ ਨੂੰ ਲਿਆ, ਕਹਿੰਦਾ ਉਹਨਾਂ ਦੇ ਸਾਈਨ ਕਰਾਉਣੇ ਨੇ। ਸਾਡੇ ਵਾਲਾ ਵੱਡਾ ਕਰੇ, ਕਹਿੰਦਾ ਭਾਪੇ ਉਹਨਾਂ ਨੂੰ ਛੱਡੋ, ਮੈਂ ਸਾਰਾ ਪਿੰਡ ਟਰਾਲੀ 'ਚ ਬਿਠਾ ਲਿਆਉਂ ਸਾਈਨ ਕਰਾਉਣ ਨੂੰ, ਪਰ ਤੈਨੂੰ ਪੰਜੀ ਨਹੀਂ ਦਿੰਦਾ, ਰਜਿਸਟਰੀ ਐਂ ਕਰਾਉਂ ਐਤਕੀ। ਤਹਿਸੀਲਦਾਰ ਵੀ ਮਾਣੀ ਮਾਣ ਹੱਸੇ ਵੀ ਪਤੰਦਰਾ ਤੈਨੂੰ ਪਤਾ ਨਹੀਂ ਮੈਂ ਚੀਜ਼ ਕੀ ਆ, ਵੀ ਤੂੰ ਹਜੇ ਦਫ਼ਤਰ ਹੀ ਦੇਖਿਆ ਮੇਰਾ। ਜਦੋਂ ਸਾਡੇ ਭਾਪੇ ਵਰਗਿਆਂ ਨੂੰ ਵੱਡਾ ਸਾਡੇ ਵਾਲਾ ਲੈ ਕੇ ਗਿਆ ਦਫ਼ਤਰ 'ਚ, ਤਹਿਸੀਲਦਾਰ ਨੇ ਕੱਢ ਕੇ ਅਲਮਾਰੀ 'ਚੋਂ ਨਕਸ਼ਾ ਨੁਕਸ਼ਾ ਜਾਂ ਐਂ ਵਸਾ ਲਿਆ ਤੇ ਖੇਵਟ ਨੰਬਰ ਜੇ ਦਿਖਾ ਕੇ ਕਹਿੰਦਾ, ਸਰਦਾਰ ਸਾਹਿਬ, ਜਿਹੜੇ ਤੁਸੀਂ ਵਾਹਣ ਦੀ ਰਜਿਸਟਰੀ ਕਰਾਉਣਾ, ਇਹਦੇ ਵਿੱਚ ਦੀ ਤਾਂ ਨਹਿਰ ਲੰਘਦੀ ਆ।
ਦੇਖ ਲੈ ਬੈਲੀ ਨੇ ਵਿੱਚ ਦੀ ਨਹਿਰ ਚਲਾਤੀ, ਦੇਖ ਲੈ ਬੈਲੀ ਨੇ ਵਿੱਚ ਦੀ ਨਹਿਰ ਚਲਾਤੀ।
ਸਾਡੇ ਭਰਾਵਾ ਪਿੰਡ ਦੇ ਨੇੜੇ ਤੇੜੇ ਕੋਈ ਕੱਸੀ ਨਹੀਂ ਹੈਗੀ, ਖੱਤੇ ਵਿੱਚ ਦੀ ਨਹਿਰ ਕੱਢ ਕੇ ਧਰਤੀ। ਸਾਡੇ ਭਰਾ ਬੁੜਿਆਂ ਦੇ ਬੁੱਲ ਸੁੱਕ ਕੇ ਕਹਿੰਦੇ ਆਹ ਖੇਤ ਵਿੱਚ ਦੀ ਕਿਹੜੀ ਰਾਵੀ ਕੱਢਤੀ ਇਹਨੇ, ਕੀ ਵਾਹੀ ਜਾਂਦੇ ਅਸੀਂ ਉਦੋਂ। ਕਹਿੰਦਾ ਹੋਰ ਸੁਣੋ, ਇਹ ਨਹਿਰ ਦਾ ਕਨੈਕਸ਼ਨ ਗਾਹਾਂ ਜਾ ਕੇ ਜੁੜਦਾ ਐਸ ਵਾਈ ਐਲ ਨਾਲ। ਭਰਾਵਾ ਐਸ ਵਾਈ ਐਲ ਦਾ ਤਾਂ ਨਾਂ ਹੀ ਪਿੰਡਾਂ 'ਚ ਐਡਾ ਗਾ ਵੀ ਮਤਲਬ ਅੱਧਾ ਦਾ ਬੰਦਾ ਉਹੀ ਹੱਥਾਂ 'ਚ ਆ ਜਾਂਦਾ। ਉਹਨਾਂ ਦਿਨਾਂ 'ਚ ਕਿਤੇ ਕਹਿੰਦੇ ਇੰਦਰਾ ਨੇ ਟੱਕ ਜਾ ਲਾਇਆ ਲਾਇਆ ਹੀ ਸੀ ਐਸ ਵਾਈ ਐਲ ਨਹਿਰ ਦਾ, ਪਤਾ ਨਹੀਂ ਇੰਦਰਾ ਨੇ ਲਾਈ, ਪਤਾ ਨਹੀਂ ਕਿਹਨੇ ਲਾਇਆ ਲਾਇਆ ਸੀ। ਭਰਾ ਉਹ ਤਾਂ ਗੱਲ ਉੱਡ ਗਈ, ਕਹਿੰਦਾ ਜੀ ਇਹ ਤਾਂ ਦਿੱਲੀ ਨਿਬੜੂਗਾ ਕੇਸ ਜਾ ਕੇ, ਤੁਹਾਡੇ ਖੇਤ ਦੀ ਰਜਿਸਟਰੀ ਤਾਂ ਉੱਥੇ ਜਾ ਕੇ ਪਤਾ ਲੱਗੂ ਵੀ ਇੰਦਰਾ ਦੇ ਦਫ਼ਤਰ 'ਚੋਂ ਸਾਈਨ ਸੂਨ ਹੋਣਗੇ। ਭਰਾਵਾ ਬੁੜਿਆਂ ਦਾ ਤਾਂ ਦਿਲ ਉੱਤੇ ਥੱਲੇ, ਸਾਡੇ ਤਾਂ ਸਾਰੇ ਪਿੰਡ 'ਚ ਗੱਲ ਉੱਡ ਗਈ। ਕਹਿੰਦੇ ਮਾਸਟਰ ਕੇ ਵਾਹਣ ਦਾ ਤਾਂ ਇੰਦਰਾ ਆਪ ਨਿਬੇੜੂਗੀ, ਇੰਦਰਾ ਦੇ ਸਾਈਨ ਹੋਣਗੇ ਤਾਂ ਰਜਿਸਟਰੀ ਹੋਊ, ਨਹੀਂ ਇਹ ਰਜਿਸਟਰੀ ਵੀ ਨਹੀਂ ਹੋਣੀ, ਇਹ ਤਾਂ ਨਹਿਰ ਲੰਘਦੀ ਆ। ਸਾਡੇ ਚੌਧਰੀ ਵਰਗਿਆਂ ਨੇ ਦਿਲ ਜਾ ਕੱਢ ਕੇ ਪੁੱਛ ਲਿਆ, ਕਹਿੰਦੇ ਸਾਹਿਬ ਜੀ ਨਿਬੇੜ ਦੋ, ਲੈ ਦੇ ਕੇ ਕੁਛ ਉੱਤੇ ਥੱਲੇ ਕਰ ਦੋ, ਤੁਸੀਂ ਸਭ ਕੁਝ ਕਰ। ਕਹਿੰਦੇ ਨਹੀਂ ਨਹੀਂ, ਲੈਣਾ ਦੇਣਾ ਤਾਂ ਆਪਾਂ ਹੈ ਹੀ ਨਹੀਂ, ਤੁਹਾਡਾ ਬੱਚਾ ਵੀ ਵਧੀਆ ਸਰਵ ਕਰ ਰਿਹਾ। ਇਹ ਕਹਿੰਦਾ ਮੈਂ ਕਰਪਸ਼ਨ ਨਾ ਦੇਣੀ ਆ, ਨਾ ਅਸੀਂ ਕਹਿੰਦਾ ਲੈਣੇ ਆ ਜੀ, ਤੁਹਾਡਾ ਤਾਂ ਦਿੱਲੀ ਤੋਂ ਹੀ ਨਿਬੇੜਾ ਹੋਊਗਾ। ਫਿਰ ਸਾਡੇ ਭਾਪੇ ਵਰਗੇ ਨੂੰ ਪਤਾ ਲੱਗ ਗਿਆ ਵੀ ਇਹ ਨਹੀਂ ਪਾਏ ਨੇ ਪਵਾੜੇ ਵੱਡੇ ਨੇ ਸਾਡੇ ਨੇ। ਦਫ਼ਤਰ ਚੋਂ ਨਿਕਲਣ ਸਾਰ ਕਚਹਿਰੀਆਂ 'ਚ ਹੀ ਉਹ ਟਾਲਿਆ। ਹੁਣ ਤਾਂ ਬਰਨਾਲਿਓਂ ਪਿੰਡ ਥਾਈਂ ਕੁੱਟਦੀ ਲੈ, ਕਹਿੰਦੇ ਭੈਣਾ ਠਾਠ 'ਚ ਰਹਿਣ ਲਾ ਦੇਗਾ, ਪਿੰਡ ਵਿੱਚ ਦੀ ਨਹਿਰ ਕੱਢ ਕੇ ਧਰਤੀ ਵਾਹਣ।
ਹਾਰ ਕੇ ਪਿੰਡੋਂ ਦੋ ਸਿਆਣੇ ਬੰਦੇ ਨਾਲ ਲੈ ਕੇ ਗਏ, ਇੱਕ ਲੰਬੜਦਾਰ ਨੂੰ। ਪਹਿਲਾਂ ਤਾਂ ਨਾ ਜਾ ਕੇ ਤਹਿਸੀਲਦਾਰ ਦੀ ਮਿੰਨਤ ਕੀਤੀ, ਦਸ ਹਜ਼ਾਰ ਰੁਪਈਆ ਦੇ ਕੇ ਭਰਾਵਾ ਤਾਂ ਰਜਿਸਟਰੀ ਕਰਾਈ। ਉਹ ਤਹਿਸੀਲਦਾਰ ਤਾਂ ਉਦੋਂ ਬਜ਼ੁਰਗ ਸੀ, ਮੈਨੂੰ ਲੱਗਦਾ ਗੁਜ਼ਰ ਗਿਆ ਹੋਣਾ, ਉਹ ਤਾਂ ਅਕਾਲ ਚਲਾਣਾ ਕਰ ਗਿਆ ਹੋਊ। ਉਹ ਤਾਂ ਮਰਨ ਵਾਲਾ ਮਰ ਗਿਆ, ਪਰ ਸਾਡੇ ਪਿੰਡ 'ਚ ਇੰਨੀ ਲਾਲਾ ਲਾਲਾ ਹੋ ਗਈ, ਸਾਡੀ ਮੋਟਰ ਅੱਜ ਵੀ ਉਹ ਇੰਦਰਾ ਵਾਲੀ ਮੋਟਰ ਹੀ ਵੱਜਦੀ ਹੈ। ਬੁੜੀਆਂ ਜੇ ਕਰੀ ਜਾਣਗੀਆਂ, ਇੰਦਰਾ ਵਾਲੀ ਮੋਟਰ ਤੇ ਭਈਆ ਲੱਗੇ, ਮੈਨੇ ਚਾਹ ਫੜਾਇਆ ਭਾਈ। ਤਹਿਸੀਲਦਾਰ ਨੇ ਇਹੋ ਜਿਹਾ ਨਾਮਕਰਨ ਕਰਕੇ ਦਿੱਤਾ। ਮੈਂ ਹੁਣ ਕਦੇ ਕਦੇ ਸੋਚਦਾ ਹੁੰਦਾ, ਜੇ ਸਾਡੇ ਬੁੜੇ ਨਾ ਦਿਮਾਗ ਲੜਾਉਂਦੇ, ਨਾ ਦਸ ਪੰਦਰਾਂ ਹਜ਼ਾਰ ਰੁਪਇਆ ਤਹਿਸੀਲਦਾਰ ਨੂੰ ਦਿੰਦੇ, ਅੱਜ ਨੂੰ ਸਾਡੇ ਖੇਤ 'ਚ ਵੀ ਕਦੇ ਕਦੇ ਲੱਖਾ ਸਿਧਾਣਾ ਤੇ ਮਤੋਜ ਮਾਨ ਬਾਈ ਵਰਗਿਆਂ ਨੇ ਗੇੜਾ ਮਾਰਿਆ ਕਰਨਾ ਸੀ ਵੀ ਉਰੇ ਵੀ ਜੱਟਾਂ ਨਾਲ ਧੱਕਾ ਹੋਇਆ ਵਾ ਜੀ। ਉਹ ਤਾਂ ਭਰਾਵਾ ਇਹਨਾਂ ਦਾ ਰੱਬ ਬਚਾਵੇ, ਪੁਲਿਸ ਦਾ ਤਾਂ ਨਾਂ ਬਦਨਾਮ ਆ, ਤਹਿਸੀਲਦਾਰ ਨਾਲ ਵਾਹ ਪਿਆ ਬਾਹਲਾ ਮਾੜਾ। ਇਹਦਾ ਫਰਦ ਨੂੰ ਕਰਦ ਬਣਾ ਦਿੰਦੇ ਨੇ, ਪਤਾ ਤੇਰਾ ਗਲ ਵੱਢ ਕੇ ਲੈ ਜਾਂਦੀ ਆ।
ਬਿਲਕੁਲ।
ਇਹਦਾ ਹੁਣ ਸਰਕਾਰ ਨੇ ਥੋੜੀ ਜਿਹੀ ਚੂੜੀ ਕਸੀ ਆ ਤਾਂ ਚੀਕ ਚੁੱਕ ਪਈ ਆ। ਤੇ ਦੂਜੀ ਗੱਲ ਮੈਂ ਪਹਿਲਾਂ ਹੀ ਕਹਿਤਾ, ਪੰਜਾਹ ਪਰਸੈਂਟ ਦੀ ਕਹਾਣੀ ਆ, ਹੁਣ ਸਾਰੇ ਨਾ ਆਪਦੇ ਤੇ ਲੈ ਜਾਓ। ਸਾਡੇ ਨੇੜੇ ਤੇੜੇ ਵਾਲੇ ਤਾਂ ਵਧੀਆ ਹੀ ਹੋਣਗੇ, ਕਿਤੇ ਲੋੜ ਪੈ ਜਾਓ ਜਾਂਦੇ ਨੂੰ ਗੋਡੇ ਥੱਲੇ ਧਰੀ ਬੈਠੇ ਹੋਣ ਫਰਦ ਵੀ ਆ ਜਾ। ਜੱਟ ਦੀ ਸੰਗੀ ਤਾਂ ਫਰਦ ਦੀ ਹੁੰਦੀ ਆ, ਫਰਦ ਨੱਪਤੀ ਜੱਟ ਗਿਆ। ਸੋ ਦੇਖੋ ਜੀ, ਸਰਕਾਰ ਨੇ ਚੂੜੀ ਕਸੀ ਹੈ, ਕੋ ਦੇਖ ਕੇ ਕਸੀ ਹੋਊ, ਪਰ ਮੈਂ ਤੁਹਾਨੂੰ ਸਮਾਜ ਦੀ ਗੱਲ ਵੀ ਦੱਸ ਦੇਣਾ।
ਉਹਨੂੰ ਆਪਣਾ ਵੀ ਡਰ ਪੈ ਗਿਆ।
ਸਰਕਾਰ ਕੋਲ ਤਾਂ ਅੰਦਰ ਜਿਹੜੀਆਂ ਇੰਟੈਲੀਜੈਂਸ ਰਿਪੋਰਟਾਂ ਵੀ ਆ ਜਾਂਦੀਆਂ ਨੇ, ਪਰ ਤੁਹਾਨੂੰ ਬਾਈ ਤਹਿਸੀਲਦਾਰ ਬਾਈ ਹੋ ਜਿਹੜੇ ਅੱਧੇ ਹੋ, ਇਹ ਯੂਨੀਵਰਸਲ ਟਰੁੱਥ ਬਣ ਚੁੱਕਿਆ। ਜਿਹੜਾ ਬੰਦਾ ਜ਼ਮੀਨ ਵੇਚ ਰਿਹਾ ਉਹ ਜਾਂ ਤਾਂ ਦੁੱਖ ਦਾ ਵੇਚ ਰਿਹਾ ਵੀ ਉਹਦੇ ਕੋਲੇ ਕੁਝ ਨਹੀਂ ਰਿਹਾ ਵੇਚਣ ਨੂੰ, ਜਿਹੜਾ ਲੈ ਰਿਹਾ ਉਹ ਖੁਸ਼ੀ 'ਚ ਲੈ ਰਿਹਾ।
ਹੂੰ
ਤੁਸੀਂ ਦੋਨਾਂ ਦੇ ਚਾਅ ਹੀ ਮਾਰ ਦਿੰਦੇ ਹੋ ਯਾਰ। ਜਿਹਦੇ ਕੋਲੇ ਪੈਸਾ ਆਉਣਾ ਹੁੰਦਾ ਉਹ ਵੀ, ਜਿਹਨੇ ਦੁਖੀ ਨਾਲ ਵੇਚਣੀ ਹੁੰਦੀ ਆਉਣੀ। ਤੁਸੀਂ ਤਾਂ ਜਲੇਬੀਆਂ ਤੇ ਰੇਤਾ ਪਾ ਦਿੰਦੇ ਹੋ ਯਾਰ, ਉਹ ਇੰਨੇ ਗੇੜੇ ਮਰਵਾ ਬਾਈ ਤੁਸੀਂ।
ਹੂੰ
ਮੈਂ ਕਹਿੰਦਾ ਜਿਹੜੇ ਸਹੀ ਨੇ ਉਹ ਸਹੀ ਨੇ, ਜਿਹੜੇ ਨਹੀਂ ਸਹੀ ਨਾ ਤੁਸੀਂ ਕਿਤੇ ਸਮਾਜ 'ਚ ਵਿਚਰ ਕੇ ਦੇਖ ਲਓ, ਲੋ ਐਡੀਆਂ ਬਦਦੁਆਵਾਂ ਖੱਟਦੇ ਹੋ ਯਾਰ ਤੁਸੀਂ।
ਹੂੰ
ਹਾਂਜੀ।
ਸੋ ਕਿਰਪਾ ਕਰਕੇ ਨਾ ਬੰਦੇ ਹੀ ਹੋ, ਕੀ ਇਹ ਪੈਨਸਲ ਪੈਨ ਜੀ ਜਿਹੜੀ ਤੀਹ ਪੈਂਤੀ ਸਾਲ ਲਈ ਬਣੀ, ਇਹ ਪੈਸਾ ਕਿਤੇ ਨਹੀਂ ਮੁੜ ਕੇ ਕਿਸੇ ਦਾ ਮੁੰਡਾ ਨਸ਼ੇ ਤੇ ਲੱਗ ਗਿਆ, ਕਿਸੇ ਦਾ ਕੋਈ ਅੰਗ ਪੈਰ ਖੜ ਜਾਂਦਾ, ਇਹੋ ਜਿਹਾ ਕੁਝ ਹੋਣਾ ਹੁੰਦਾ ਹੈ ਪੈਸੇ ਨਾਲ।
ਹੂੰ
ਬਦਦੁਆਵਾਂ ਵਾਲਾ ਪੈਸਾ ਨਾ ਇਕੱਠਾ ਕਰਿਆ ਕਰੋ। ਇਹ ਕਰੰਟ ਟਾਈਮ ਦਾ ਫਨ ਆ, ਇਹ ਤੋਂ ਬਾਅਦ ਫਾਨਾ ਬਣਨਾ ਇਹ ਪੈਸੇ ਨੇ। ਸੋ ਬਈ ਜਿਹੜਾ ਤੁਸੀਂ ਇਕੱਠੇ ਰਹੋ ਰਾਜੇ, ਆਪਾਂ ਕੰਮ ਤਾਂ ਕੋਈ ਕਰਨਾ ਨਹੀਂ, ਜਿਹਦਾ ਆਹ ਸਰਕਾਰ ਚੂੜੀ ਕੱਸ ਕੇ ਜਲੂਸ ਕੱਢਦੀ ਆ, ਸਵਾਦ ਲਈ ਚੱਲਿਆ ਕਰੋ। ਪਏ ਪਿਆਂ ਤੇ ਕਿਹੜਾ ਕਾਨੂੰਨ ਲਾ ਦੇਣਗੇ, ਕੋਈ ਧਾਰਾ ਨਹੀਂ ਲੱਗਦੀ ਆਪਣੇ ਤੇ। ਰਹੋ ਚੰਗਾ ਤੁਸੀਂ ਕਰਾਂ।
ਹੂੰ।
ਯਾਰ, ਮੈਂ ਕਹਿੰਦਾ ਵਧੀਆ ਕੀਤੀ ਯਾਰ।
ਅੱਛਾ, ਕਰ ਵੀ ਦਿੰਦਾ।
ਅੱਛਾ ਉਹਨੇ ਨਹੀਂ, ਲੇਕਿਨ ਉਹਨੇ ਗੱਲਾਂ ਸਾਰੀਆਂ ਸਹੀ ਕੀਤੀਆਂ ਨੇ।
ਹੂੰ।
ਤਹਿਸੀਲਦਾਰ ਨਾਲ ਅਗਰ ਤੁਹਾਡਾ ਮਤਲਬ ਕਿ ਜਾਂਦੇ, ਤਹਿਸੀਲਦਾਰ ਇੱਕ ਐਸਾ ਹੈ ਕਿ ਜਿਹੜਾ ਕੁਝ ਵੀ ਕਰ ਸਕਦਾ ਹੈ। ਅਗਰ ਉਹ ਸਿੱਧਾ ਹੈ ਤਾਂ ਤੁਹਾਡੇ ਸਾਰੇ ਕੰਮ ਮਿੰਟਾਂ 'ਚ, ਅਗਰ ਉਹ ਸਿੱਧਾ ਨਹੀਂ ਹੈਗਾ ਨਾ ਤੇ ਤੁਹਾਨੂੰ ਮਰਵਾ ਮਰਵਾ ਕੇ ਦ- ਗੇੜੇ ਮਰਵਾ ਮਰਵਾ ਕੇ ਦਫ਼ਤਰ ਦੇ ਗੇੜੇ।
ਹਾਂਜੀ ਬਿਲਕੁਲ। ਹਾਂਜੀ। ਹਾਂਜੀ ਜੀ ਬਿਲਕੁਲ। ਅੱਜ ਨਹੀਂ ਕੱਲ ਆਣਾ, ਕੱਲ ਨਹੀਂ ਪਰਸੋਂ ਆਣਾ, ਅੱਜ ਹੋ ਜਾਏਗਾ ਕੱਲ ਹੋ ਜਾਏਗਾ ਕੰਮ।
ਅੱਜ ਅੱਜ ਉਹ ਨਹੀਂ ਬੈਠਾ, ਅੱਜ ਐਕਸੀਅਨ ਨਹੀਂ ਬੈਠਾ, ਅੱਜ ਐਸਡੀਓ ਨਹੀਂ ਬੈਠਾ, ਅੱਜ ਫਲਾਣਾ ਨਹੀਂ ਬੈਠਾ, ਅੱਜ ਢਮਕਾਣਾ ਨਹੀਂ ਬੈਠਾ।
ਹਾਂਜੀ।
ਤੇ ਜਿੱਧਰ ਨੂੰ ਦਿਲ ਕਰੇ ਜੀ, ਇੱਥੋਂ ਇਹਦਾ ਇਹ ਮਾਮਲਾ ਹੈ, ਆ ਇਹਦੇ ਨਾਲ ਅਟੈਚ ਹੋਣ ਡਈ ਹੈ, ਉਹ ਉਹਦੇ ਨਾਲ ਹੋਣ ਡਈ ਹੈ, ਖਿੱਤਾ ਨੰਬਰ ਐਵੇਂ ਹੈ, ਇੱਥੋਂ ਤੇ ਨਹਿਰ ਲੰਘਣੀ ਹੈ ਤੇ
ਹਾਂਜੀ। ਉਹਨੇ ਕਿਹਾ ਅੱਜ ਵੀ ਸਾਡੇ ਨਾ ਪਿੰਡ ਦੇ ਵਿੱਚ ਉਹੀ ਮੋਟਰ ਹੈ ਜਿਹੜੀ ਇੰਦਰਾ ਦੇ ਨਾਂ ਤੇ ਜਿਹੜੀ ਚੱਲਦੀ ਹੈ।
ਹਾਂ। ਲੇਕਿਨ ਉਹਨਾਂ ਕੇ ਜਿਹੜੇ ਵੇਖ ਰਹੇ ਨੇ, ਕੀ ਕਹਿੰਦੇ ਨੇ, ਤਹਿਸੀਲਦਾਰ, ਉਹ ਨਾ ਹੋਏ ਕੱਲ ਨੂੰ ਮੈਨੂੰ ਕਿਤੇ ਕੰਮ ਪਏ ਤੇ ਮੈਨੂੰ ਗੋਡੇ ਥੱਲੇ ਧਰੇ ਪਏ ਹੋਣ, ਉਹ ਵੀ ਗੱਲ ਡਰ ਵੀ ਪੈ ਗਿਆ ਸੀ।
ਸਹੀ ਹੈ। ਉਹਨੂੰ ਆਪਣਾ ਡਰ ਵੀ ਪਿਆ ਨਾ ਕਿ ਕਿਤੇ ਲੇਕਿਨ ਇਹ ਹੈ ਕਿ ਯਾਰ ਵਧੀਆ ਕੀਤੀ ਉਹਨੇ।
ਯਾਰ ਮੈਂ ਕਹਿੰਦਾ
ਮਜ਼ਾ ਆਇਆ ਵੀਡੀਓ ਵੇਖ ਕੇ ਹੈ।
ਮਾਸ਼ਰੇ
ਲੇਕਿਨ ਹੁੰਦਾ ਮਾ- ਜੋ ਇਹਨੇ ਦੱਸਿਆ ਨਾ, ਯਕੀਨ ਕਰੋ ਮੁਆਸ਼ਰੇ ਦੇ ਵਿੱਚ ਉਦਾਂ ਹੀ ਹੋ ਰਿਹਾ।
ਹਾਂ, ਉਹੀ ਕੁਝ ਹੋ ਰਿਹਾ ਸਾਡੀ ਦੁਨੀਆ 'ਚ।
ਕੋਈ ਕਿਸੇ ਦਾ ਮਤਲਬ ਕਿ ਅਗਰ ਕੋਈ ਆਪਣੀ ਕੰਪਲੇਨ ਲੈ ਕੇ ਜਾ ਰਿਹਾ ਨਾ,
ਸਾਡੀ ਜ਼ਿੰਦਗੀ ਦੇ ਤੇ ਉਹਨੇ ਇਹ ਵੀ ਗੱਲ ਵਧੀਆ ਕੀਤੀ, ਜ਼ਿੰਦਗੀ ਦੇ ਵਿੱਚ ਤੁਹਾਨੂੰ ਇੱਕ ਦਿਨ ਇੱਕ ਨਾ ਇੱਕ ਵਾਰ ਤਹਿਸੀਲਦਾਰ ਜ਼ਰੂਰ ਪੈਣਾ ਹੀ
ਤਹਿਸੀਲਦਾਰ ਦਾ ਕੰਮ ਪੈਣਾ ਹੀ ਪੈਣਾ ਹੈ ਵਾਕਈ। ਤੇ ਕੋਈ ਆਪਣੀ ਕੰਪਲੇਨ ਲੈ ਕੇ ਜਾ ਰਿਹਾ, ਕੋਈ ਮਸਲਾ ਲੈ ਕੇ ਜਾ ਰਿਹਾ, ਅਗਰ ਤੇ ਉਹ ਠੀਕ ਹੈ, ਮਤਲਬ ਕਿ ਉਹ ਠੀਕ ਹੈ, ਉਹਦੀ ਮੰਨੀ ਜਾਏਗੀ। ਅਗਰ ਕੋਈ ਮਾੜਾ ਸਾਡੇ ਵਰਗਾ ਜਾਣ ਡਿਆ,
ਭਾਈ ਉਹ ਹੀ ਬਗੈਰ ਪੈਸੇ ਤੋਂ ਤੁਹਾਡਾ ਕੋਈ ਕੰਮ
ਹਾਂਜੀ, ਉਹ ਕੋਈ ਸਾਡੇ ਵਰਗਾ ਮਾੜਾ ਜਾਣ ਡਿਆ ਤੇ ਉਹਦੀ ਬਈ ਕਿੰਨੇ ਸੁਣਨੀ? ਉਹਨੇ ਕਹਿਣਾ ਤੁਸੀਂ ਕੱਲ ਆਣਾ, ਪਰਸੋਂ ਆਣਾ, ਅੱਜ ਐਵੇਂ ਹੋ ਗਿਆ, ਅੱਜ ਫਲਾਣਾ ਨਹੀਂ ਬੈਠਾ, ਐਵੇਂ ਹੋ ਗਿਆ, ਉਵੇਂ ਹੋ ਗਿਆ। ਏਦਾਂ ਹੀ ਹੁੰਦਾ ਆਣ ਡਿਆ ਯਾਰ, ਐਵੇਂ ਚੱਲਦਾ। ਜਿੱਦਾਂ ਕਿ ਉਹਨੇ ਕਿਹਾ ਤੁਸੀਂ ਪੈਨ ਚਲਾਣਾ ਹੈ, ਲਿਖਣਾ ਹੈ, ਠੀਕ ਹੈ, ਤੁਸੀਂ ਬੈਠੇ ਹੋ।
ਸ਼ਾਕਾ ਲਾਕਾ ਬੂਮ ਬੂਮ ਵਾਲੀ ਪੈਨਸਲ ਹੈ ਵਾਕਈ ਤਹਿਸੀਲਦਾਰ ਕੋ ਭਾਈਆਂ ਨੂੰ ਜੋ ਬਣਾਉਂਦਾ ਨਾ ਉਹੀ ਆਂਦਾ ਸਾਈਕਲ ਤੇ ਆ ਤੇ ਛੇ ਮਹੀਨੇ ਬਾਅਦ ਫਿਰ ਗੱਡੀ ਖਿੱਚੀ ਫਿਰੀ।
ਉਹ ਹੋ ਜਾਂਦਾ ਜੀ, ਬਿਲਕੁਲ। ਗੱਡੀ ਲਈ ਜਾਂਦਾ। ਇਹੀ ਤੇ ਉਹਨਾਂ ਨੂੰ ਫਾਇਦੇ ਨੇ। ਬਾਕੀ ਜੀ ਵੀਡੀਓ ਵਧੀਆ ਲੱਗੀ ਹੈ, ਮਜ਼ਾ ਆਇਆ ਵੀਡੀਓ ਵੇਖ ਕੇ। ਆਪਣੇ ਵੀਰਾਂ ਭੈਣਾਂ ਨੂੰ ਪੁੱਛਦੇ ਆ ਉਹਨਾਂ ਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਦੱਸਣ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਸਾਨੂੰ ਦਿਓ ਇਜਾਜ਼ਤ। Good bye, take care, ਰੱਬ ਰਾਖਾ।